ਪੰਜਾਬ ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਖੇਤਾਂ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਬੀਜੀ ਗਈ ਕਣਕ ਦੀ ਫਸਲ ਗੁਲਾਬੀ ਕੀੜੇ ਦੇ ਹਮਲੇ ਕਾਰਨ ਬਰਬਾਦ ਹੋ ਰਹੀ ਹੈ। ਕਿਸਾਨਾਂ ਦੇ ਕੋਲ ਇਸ ਤਬਾਹੀ ਦੇ ਹੰਝੂ ਵਹਾਉਣ ਤੋਂ ਇਲਾਵਾ ਹਰ ਕੋਈ ਜਿਹੜਾ ਹੈ ਚਾਰਾ ਵੀ ਨਹੀਂ ਬਚਿਆ ਹੈ। ਅਜਿਹਾ ਇੱਕ ਮਾਮਲਾ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਬਰਗਾੜੀ ਤੋਂ ਸਾਹਮਣੇ ਆਇਆ, ਜਿੱਥੇ ਕਿ ਕਿਸਾਨ ਜਿਹੜਾ ਸੁਖਮੰਦਰ ਸਿੰਘ ਅਤੇ ਗੁਰਸੇਵਕ ਸਿੰਘ ਨੇ ਦੱਸਿਆ ਕਿ ਉਹ ਪੰਜ ਏਕੜ ਜ਼ਮੀਨ ਦੇ ਮਾਲਕ ਹਨ, ਜਦਕਿ ਉਹਨਾਂ ਨੇ ਪੰਦਰਾਂ ਏਕੜ ਜ਼ਮੀਨ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਠੇਕੇ ਤੇ ਲੈ ਕੇ ਕਣਕ ਦੀ ਬਿਜਾਈ ਕੀਤੀ ਸੀ। ਉਹਨਾਂ ਨੇ ਪ੍ਰਸ਼ਾਸਨ ਅਤੇ ਖੇਤੀਬਾੜੀ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਪ੍ਰਣਾਲੀ ਨੂੰ ਸਾੜਨ ਤੋਂ ਜਿਹੜਾ ਹੈ ਪਰਾਲੀ ਨੂੰ ਸਾੜਨ ਤੋਂ ਬਿਨਾਂ ਕਣਕ ਦੀ ਸਿੱਧੀ ਬਿਜਾਈ ਕੀਤੀ ਸੀ। ਕਣਕ ਤੇ ਸੁੰਡੀਆਂ ਨੇ ਹਮਲਾ ਕਰਕੇ ਸਾਰੀ ਫਸਲ ਤਬਾਹ ਕਰ ਦਿੱਤੀ। ਇਸੇ ਦੇ ਕਰਕੇ ਲੱਖਾਂ ਦਾ ਨੁਕਸਾਨ ਹੋਇਆ ਅਤੇ ਨਾ ਹੀ ਕੋਈ ਦਵਾਈ ਕੰਮ ਆਈ ਹੈ।
ਇਹ ਸੁੰਡੀ ਪੈ ਗਈ ਜੜ ਚ ਅੱਗ ਨਾ ਲੱਗਣ ਕਾਰਨ ਜੀ। ਗੱਠਾਂ ਬਣੀਆਂ ਜੀ ਸਾਰੇ ਵਾਹਨ ਚ, ਪੱਚੀ ਕਿੱਲੇ ਆਪਣੇ ਵਾਹਨ ਦੇ ਆ ਜੀ, ਵੀਹ ਕਿੱਲੇ ਠੇਕੇ ਤੇ ਆ, ਪੰਜ ਕਿੱਲੇ ਆਪਣੇ ਆਪਦੇ ਆ ਜੀ। ਸਾਰੇ ਤੇ ਗੱਠਾਂ ਬਣੀਆਂ, ਸਾਰਿਆਂ ਚ ਇਹੀ ਹਾਲ ਹੈ ਜੀ। ਪਿੱਛੇ ਵੀ ਤੁਸੀਂ ਵੇਖ ਕੇ ਆਏ ਵਾਹੀ ਪਈ ਕਣਕ ਆ ਵੀ ਤੁਹਾਡੇ ਸਾਹਮਣੇ ਹੈ ਜੀ।
ਕਿੰਨਾ ਖਰਚਾ ਆ ਗਿਆ ਸੀ ਜਦੋਂ ਤੁਸੀਂ ਕਣਕ ਵਾਹੀ ਸੀਗੀ?
ਹਾਂਜੀ,
ਜਦੋਂ ਬੀਜੀ ਸੀ ਕਿੰਨਾ ਖਰਚਾ ਸਰ?
ਜਦੋਂ ਕਣਕ ਦਾ
ਖਰਚਾ ਅੱਠ ਤੋਂ ਦਸ ਹਜ਼ਾਰ ਕਿੱਲਾ ਆਇਆ ਜੀ। ਪਹਿਲਾਂ ਬਲੈਕ ਚ ਰਿਆਂ ਲਈਆਂ ਜੀ, ਵੀਹ ਮੁੱਲ ਦਾ ਪਾਇਆ ਜੀ।
ਤੇ ਹੁਣ ਫਿਰ ਦੁਬਾਰਾ
ਹਾਂਜੀ, ਹੁਣ ਦੁਬਾਰਾ ਫਿਰ ਬੀਜਦੇ ਆ ਜੀ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕੁੱਲ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਦਾ ਨੁਕਸਾਨ ਹੋ ਹੀ ਗਿਆ ਜੀ।
ਇੱਕ ਕਿੱਲੇ ਦਾ?
ਹਾਂਜੀ ਹਾਂ, ਕਿੱਲੇ ਦੁਬਾਰੇ ਬੀਜਿਆ ਨਾਲ ਸਪਰੇਆਂ ਕੀਤੀਆਂ ਜੀ ਦੋ, ਤੁਹਾਡੇ ਸਾਹਮਣੇ ਵਿਖਾਤੀਆਂ ਤੁਹਾਨੂੰ।
ਤੇ ਇਹ ਕਿਹੜੀ ਸੁੰਡੀ ਹੈ ਔਰ ਕੀ ਇਹ ਨੁਕਸਾਨ ਕੀਤਾ ਇਹਨੇ?
ਇਹ ਜੜ ਚ ਹੁੰਦੀ ਹੈ ਜੀ, ਬੂਟਾ ਸੁਕਾਉਂਦੀ ਹੈ। ਹਾਂਜੀ, ਪਹਿਲਾਂ ਕਰਾ
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੋਈ ਆ ਕੇ ਸਾਰ ਲਈ ਹੈ?
ਨਹੀਂ ਜੀ, ਉਹਨਾਂ ਨੂੰ ਵਿਖਾਇਆ ਸੀਗਾ ਜੀ ਕੱਲ, ਉਹ ਆਂਹਦੇ ਵੀ ਸਾਡੇ ਤਾਂ ਆਪਦੇ ਪਈ ਪਈ ਆ, ਅਸੀਂ ਕੀ ਕਰੀਏ, ਵੀ ਗਾਂਹ ਨੂੰ ਅੱਗ ਲਗਾਇਆ ਕਰੋ ਤੇ ਅੱਗ ਦਾ ਹੀ ਹੱਲ ਹੈ ਇਹਨਾਂ ਚ, ਹੋਰ ਕੋਈ ਅੱਗ ਨਹੀਂ, ਹੱਲ ਨਹੀਂ ਇਹਦਾ ਜੀ।
ਹੁਣ ਤੁਸੀਂ ਕੀ ਹੱਲ ਕੱਢਿਆ ਫਿਰ ਇਹਦਾ?
ਅਸੀਂ ਤਾਂ ਜੀ ਦੁਬਾਰੇ ਹੁਣ ਵਾਹਣ ਠੇਕੇ ਤੇ, ਤੁਹਾਨੂੰ ਪਤਾ ਪਝੱਤਰ ਛਿਹੱਤਰ ਹਜ਼ਾਰ ਨੂੰ ਵਾਹਣ ਠੇਕੇ ਤੇ ਹੈ, ਤੇ ਹੁਣ ਦੁਬਾਰੇ ਬੀਜਾਂਗੇ, ਉਹ ਵੀ ਅੱਗੇ ਜਿੱਥੇ ਪੰਜਾਹ ਮਣ ਨਿਕਲੀ ਹੁਣ ਤੀਹ ਮਣ ਨਿਕਲੂਗੀ ਜੀ।
ਅਹ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਸਾਡੀ ਅਹ ਜਿਹੜੀ ਬਿਜਾਈ ਜਿਹੜੀ ਹੈ ਪਹਿਲੇ ਹਫ਼ਤੇ ਪਹਿਲੇ ਹਫ਼ਤੇ ਹੋਈ ਹੈ ਜਿਹੜੀ ਨਵੰਬਰ ਦੇ, ਉਹਦੇ ਵਿੱਚ ਗਰਮੀ ਇੱਕ ਜ਼ਿਆਦਾ ਹੋਣ ਕਾਰਨ ਤੇ ਇੱਕ ਅਗੇਤੀ ਬੀਜਣ ਕਾਰਨ ਅਹ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਵਾ। ਇਹਦੇ 'ਚ ਕੋਈ ਦੋ ਦੋ ਰਾਵਾਂ ਨਹੀਂ ਆ, ਬਟ ਇਹਦੇ ਇਹਦੇ ਸੰਬੰਧੀ ਜਿਹੜਾ ਵਾ ਸਾਡੀ ਤਿੰਨ ਮਹੀਨੇ ਪਹਿਲਾਂ ਹੀ ਜਿਹੜੀ ਇਹਦੇ ਸੰਬੰਧੀ ਇੱਕ ਮੁਹਿੰਮ ਚਲਾਈ ਗਈ ਸੀ। ਉਹਦਾ ਕਾਰਨ ਸੀਗਾ ਕਿ ਜਦੋਂ ਵੀ ਆਪਾਂ ਕਿਸਾਨ ਕੋਲ ਜਾਂਦੇ ਸੀਗੇ, ਉਹਨੂੰ ਜਦੋਂ ਕਹਿੰਦੇ ਸੀਗੇ ਆਪਾਂ ਮੀਟਿੰਗਾਂ ਵਿੱਚ ਵੀ, ਵੱਖ-ਵੱਖ ਥਾਵਾਂ ਦੇ ਉੱਤੇ ਵੀ, ਵੀ ਪਰਾਲੀ ਨੂੰ ਅੱਗ ਨਾ ਲਾਓ ਤੇ ਉਹਨੂੰ ਵਿੱਚ ਹੀ ਜਿਹੜਾ ਵਾ ਅਹ ਸੰਭਾਲ ਕੇ ਤੇ ਉਹਦੀ ਕਣਕ ਦੀ ਬਿਜਾਈ ਕਰੋ। ਉਹਨਾਂ ਵੱਲੋਂ ਦੋ ਕੁਐਸਚਨ ਕੀਤੇ ਜਾਂਦੇ ਵੀ ਗੁਲਾਬੀ ਸੁੰਡੀ ਪੈਂਦੀ ਹੈ ਤੇ ਇੱਕ ਜਿਹੜੀ ਆਪਣੀ ਅਹ ਪਰਾਲੀ ਨੂੰ ਆਪਾਂ ਕਿਵੇਂ ਸਾਂਭੀਏ, ਲੈਣਾ ਕਿਵੇਂ ਕ- ਕਰੀਏ। ਤਾਂ ਉਸ ਨੂੰ ਮੱਦੇ ਰੱਖਦੇ ਹੋਏ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਪ੍ਰੀਤ ਕੁਮਾਰ ਜੀ ਨੇ ਇੱਕ ਬੜਾ ਇੱਕ ਦੂਰਗਾਮੀ ਜਿਹੜਾ ਵਾ ਉਹ ਫੈਸਲਾ ਕਰਕੇ ਕਿ ਉਹਦੀ ਮੁਹਿੰਮ ਇਹ ਇਸ ਤਰ੍ਹਾਂ ਚਲਾਈ ਕਿ ਆਪਾਂ ਇੱਕ ਦੋ ਜਿਹੜੇ ਕੁ- ਜਿਹੜੇ ਫਾਰਮਰ ਦੇ ਕੁਐਸਚਨ ਉਹਨੂੰ ਐਡਰੈਸ ਕਰਨ ਵਾਸਤੇ ਵੀ ਪੱਚੀ ਹਜ਼ਾਰ ਪੰਪਲੇਟ ਜਿਹੜੇ ਉਹ ਆਪਾਂ ਛਪਵਾਏ ਇਸੇ ਵਾਸਤੇ ਵੀ ਜਿਹੜੇ ਕਿ ਅਸੀਂ ਵਾ- ਪਿੰਡ ਪਿੰਡ ਜਾ ਕੇ ਹਰ ਘਰ ਦੇ ਵਿੱਚ ਸਾਡੇ ਨੋਡਲ ਅਫਸਰਾਂ ਰਾਹੀਂ ਜਿਹੜਾ ਫਾਰਮਰ ਤੱਕ ਪਹੁੰਚਾਏ ਗਏ। ਉਸ ਤੋਂ ਇਲਾਵਾ ਹਰ ਪਿੰਡ ਦੇ ਵਿੱਚ ਫਲੈਕਸੀਆਂ ਲਵਾਈਆਂ ਗਈਆਂ, ਵੱਡੀਆਂ ਅਹ ਵੱਡੀਆਂ ਫਲੈਕਸੀਆਂ ਲਵਾਈਆਂ ਗਈਆਂ, ਜਿਹਦੇ ਵਿੱਚ ਇਸ ਸੁੰਡੀ ਦੇ ਹਮਲੇ ਬਾਰੇ, ਉਹਨੂੰ ਕਿਵੇਂ ਮੈਨੇਜ ਕਰਨਾ, ਕਿਵੇਂ ਇਲਾਜ ਕਰਨਾ ਵਾ, ਜੇ ਕੋਈ ਪ੍ਰੋਬਲਮ ਹੁੰਦੀ ਹੈ ਕੀ ਕਰਨਾ, ਉਹਦੇ ਸਾਰੇ ਬਾਰੇ ਜਿਹੜਾ ਵਾ ਹਰ ਪਿੰਡ ਵਿੱਚ ਲਾਇਆ ਗਿਆ ਹੈਗਾ।
ਇਸ ਤੋਂ ਇਲਾਵਾ ਇੱਕ ਆਡੀਓ ਕਲਿੱਪ ਵੀ ਆਪਾਂ ਸੋਸ਼ਲ ਮੀਡੀਆ ਤੇ ਚਲਾਈ ਗਈ, ਮੋਬਾਈਲ ਵੈਨਾਂ ਰਾਹੀਂ ਵੀ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਪ੍ਰਚਾਰ ਕੀਤਾ, ਗੁਰਦੁਆਰਿਆਂ ਦੇ ਅਨਾਉਂਸਮੈਂਟਾਂ ਵੀ ਕੀਤੀਆਂ ਗਈਆਂ ਵੀ ਆਹ ਪ੍ਰੋਬਲਮ ਆ ਸਕਦੀ ਹੈ। ਹੁਣ ਉਹਦੇ ਵਿੱਚ ਕੀ ਹੈ ਕਿ ਇਹ ਜਿਹੜੀ ਇਹ ਐਕਚੁਅਲੀ ਜਿਹੜੀ ਬਾਸਮਤੀ ਤੇ ਝੋਨੇ ਦੀ ਸੁੰਡੀ ਆ, ਜਦੋਂ ਬਾਸਮਤੀ ਸੁੰਡੀ ਜਦੋਂ ਬਾਸਮਤੀ ਜਦੋਂ ਅਹ ਜਦੋਂ ਲਾਸਟ ਵਿੱਚ ਜਾ ਕੇ, ਕਿਉਂਕਿ ਬਾਸਮਤੀ ਲਾਸਟ ਵਿੱਚ ਆਉਂਦੀ ਆ, ਤੇ ਉਹਦੇ ਵਿੱਚ ਸੀਗੀ ਸੁੰਡੀ ਤੇ ਉਹਦੇ ਵਿੱਚ ਅਟੈਕ ਵੀ ਸੀਗਾ, ਤੇ ਫਾਰਮਰ ਨੂੰ ਇਹੀ ਕਿਹਾ ਗਿਆ ਕਿ ਬਾਸਮਤੀ ਦੇ ਵਿੱਚ ਜੇ ਤੁਸੀਂ ਇਹਨੂੰ ਕੰਟਰੋਲ ਕਰ ਲੈਂਦੇ ਤੇ ਗਾਂਹ ਨਹੀਂ ਜਾਊਗਾ। ਪਰ ਕਈ ਕਈ ਬੰਦੇ ਕਈ ਫਾਰਮਰ ਨੇ ਉਹਨੂੰ ਨਹੀਂ ਅਹ, ਦੇਖਿਆ ਜਾਂ ਉਹਨੂੰ ਇਗਨੋਰ ਕਰਤਾ, ਤੇ ਉਹਦੀ ਜਿਹੜੀ ਪਤ- ਉਹਦਾ ਪ- ਉਹਦੀ ਸੁੰਡੀ ਹੁੰਦੀ ਹੈ, ਜਦੋਂ ਆਪਾਂ ਬਾਰ- ਬਾਸਮਤੀ ਦੀ ਕਟਾਈ ਕਰਦੇ ਹਾਂ ਤੇ ਉਹ ਖੇਤਾਂ ਦੇ ਵਿੱਚ ਪਰਾਲੀ ਦੇ ਵਿੱਚ ਜਾਂ ਮਿੱਟੀ ਦੇ ਵਿੱਚ ਇੱਕ ਪਿਊਪਲ ਸਟੇਜ ਦੇ ਵਿੱਚ ਚੱਲ ਜਾਂਦੀ ਆ, ਹਾਈਬਰਨੇਸ਼ਨ ਵਿੱਚ ਚੱਲ ਜਾਂਦੀ ਆ। ਜਦੋਂ ਉਹਨੂੰ ਇੱਕ ਉਹਨੂੰ ਆਪਣ ਕਿਉਂਕਿ ਜੀ ਹਰ ਜੀ- ਜੀਵ ਨੇ ਜਿਹੜਾ ਆਪਣਾ ਜੀਵਨ ਨਿਰਵਾਹ ਕਰਨ ਵਾਸਤੇ ਕੋਈ ਨਾ ਕੋਈ ਖਾਣੀ ਚੀਜ਼, ਉਹਨੂੰ ਜਦੋਂ ਟੈਂਪਰੇਚਰ, ਕਿਉਂਕਿ ਇਸ ਵੇਲੇ ਇਹ ਇਹ ਇਸ ਵਾਰੀ ਜਿਹੜਾ ਵਾ ਅਜੇ ਵੀ ਗਰਮੀ ਆ, ਦਿਨ ਦਾ ਟੈਂਪਰੇਚਰ ਹਾਈ ਆ, ਅੱਜ ਤੋਂ ਪੰਜ ਛੇ ਦਿਨ ਪਹਿਲਾਂ ਜਿਹੜਾ ਬਹੁਤ ਜ਼ਿਆਦਾ ਹਾਈ ਸੀ ਗਰਮੀ ਸੀ, ਸੋ ਉਹਨੂੰ ਜਿਹੜਾ ਵਾ ਅਨੁਕੂਲ ਟੈਂਪਰੇਚਰ ਮਿਲ ਗਿਆ। ਸੋ ਉਹਦੇ ਵਿੱਚ ਉਹਨੇ ਪਹਿਲੇ ਜਿਹੜੇ ਪਹਿਲੇ ਪੰਦਰਾਂ ਵਾੜੇ ਦੌਰਾਨ ਜਿਹੜੀ ਬੀਜੀ ਗਈ ਕਣਕ, ਉਹਦੇ ਉੱਤੇ ਉਹਨੇ ਅਟੈਕ ਕੀਤਾ, ਤੇ ਉਹ ਵੀ ਖਾਸ ਕਰਕੇ ਉਹ ਇਹ।